ਜਿਹੜਾ ਸੀਗਾ ਜੀ ਤੁਹਾਡਾ ਲੋਅ ਅਸੈਂਬਲੀ ਦੇ ਵਿੱਚ ਉਹ ਹੈਲਥ ਐਂਡ ਵੈਲਨੈਸ ਸੈਂਟਰ ਸੀ ਉੱਥੇ ਡਾਕਟਰ ਵੀ ਆ ਰੂਰਲ ਡਿਸਪੈਂਸਰੀ ਵੀ ਆ ਔਰ ਹੈਲਥ ਐਂਡ ਵੈਲਨੈਸ ਸੈਂਟਰ ਵੀ ਆ ਤੇ ਡਾਕਟਰ ਜਿਹੜਾ ਸੀਗਾ ਉਹ ਐਬਸੈਂਟ ਸੀਗਾ ਉਹਦੀ ਐਕਸਪਲੇਨੇਸ਼ਨ ਲਈ ਆ ਔਰ ਫਾਰਮਾਸਿਸਟ ਵੀ ਆਪਣਾ ਟੂਰ ਪਾ ਕੇ ਚਲੇ ਗਏ ਹੁੰਦੇ ਸੀਗੇ ਉਹਨਾਂ ਦੋਨਾਂ ਦੀ ਜਿਹੜੀ ਹੈਗੀ ਆ ਉਹ ਰਿਪੋਰਟ ਲਾ ਕੇ ਉਹ ਤੇ ਕਰਾਂਗੇ ਉਸ ਤੋਂ ਬਾਅਦ ਜਿਹੜਾ ਤੁਹਾਡਾ ਲਾਲਰੂ ਦੇ ਵਿੱਚ ਹੈ ਉਹ ਕਮਿਊਨਿਟੀ ਹੈਲਥ ਸੈਂਟਰ ਹੈ ਉੱਥੇ ਸਟਾਫ ਦੀ ਸ਼ਾਰਟੇਜ ਸੀ ਲੇਕਿਨ ਬਿਲਡਿੰਗ ਬਹੁਤ ਆਲੀਸ਼ਾਨ ਬਣੀ ਹੋਈ ਆ ਇਸੇ ਤਰ੍ਹਾਂ ਜਿਹੜਾ ਡੇਰਾ ਬਸੀ ਆ ਉਹ ਬਹੁਤ ਬਿਜ਼ੀ ਹਸਪੀਟਲ ਹੈ ਉੱਥੇ ਮਤਲਬ ਸੀਜ਼ੇਰੀਅਨ ਵੀ ਹੋ ਰਿਹਾ ਤੇ ਨਗਾਨੇ ਕਾਲਜਿਸ ਵੀ ਆ ਔਰ ਬਾਕੀ ਸਾਰੀਆਂ ਸਰਵਿਸਿਜ਼ ਵੀ ਲੋਕਾਂ ਨੂੰ ਮਿਲਦੀਆਂ ਔਰ ਦਵਾਈਆਂ ਵੀ ਮਿਲ ਰਹੀਆਂ ਉੱਥੇ ਸਪੇਸ ਦੀ ਸ਼ਾਰਟੇਜ ਹੈ ਆਦਰਵਾਈਜ਼ ਬਹੁਤ ਅੱਛੀ ਸਰਵਿਸ ਮਿਲਦੀ ਹੈ ਔਰ ਨਾ ਟਕੌਲੀ ਫਸ ਹੈ ਜੀ ਟਕੌਲੀ ਦੇ ਵਿੱਚ ਵੀ ਸੀਐਸਸੀ ਬਣੀ ਹੋਈ ਹੈ ਬਿਲਡਿੰਗ ਅੱਛੀ ਬਣੀ ਹੋਈ ਹੈ ਡਾਕਟਰ ਲੈਪਰੋਸਕੋਪੀ ਸਰਜਰੀ ਕਰਦੇ ਆ ਦਵਾਈ ਮਿਲ ਰਹੀ ਆ ਓਵਰ ਆਲ ਜਿਹੜੀਆਂ ਸਹੂਲਤਾਂ ਆ ਗਈਆਂ ਪਹਿਲਾਂ ਲੋਕਾਂ ਨੂੰ ਮੈਡੀਸਿਨ ਮਿਲਨੀ ਸ਼ੁਰੂ ਹੋਈਆਂ ਔਰ ਸਹੂਲਤਾਂ ਪਹਿਲਾਂ ਤੋਂ ਬਿਹਤਰ ਹੋਈਆਂ ਤੇ ਜਿਹੜੇ ਵੀ ਮੈਂ ਦੇਖ ਰਿਹਾ ਸਾਰੀਆਂ ਜਿਹੜੀਆਂ ਕਮੀਆਂ ਹੈਗੀਆਂ ਜਿੱਥੇ ਡਾਕਟਰ ਦੀ ਸ਼ਾਰਟੇਜ ਹੈ ਉਹਨਾਂ ਦੀ ਬਾਏ ਰੋਟੇਸ਼ਨ ਜਿਸ ਤਰ੍ਹਾਂ ਜੇ ਆਈ ਸਰਜਨ ईएनटी ਸਰਜਨ ਜਾਂ ਜਿਹੜੇ ਸਕਿਨ ਸਪੈਸ਼ਲਿਸਟ ਇਸ ਟਾਈਮ ਦੀ ਹਰ ਥਾਂ ਤੇ ਪੋਸਟਿੰਗ ਨਹੀਂ ਹੁੰਦੀ ਬਟ ਉਹਨਾਂ ਦੀ ਵਾਅਦੇ ਸੇ ਵੀ ਸਾਰਾ ਜੀ ਡਿਊਟੀ ਲਗਾਵਾਂਗੇ ਤਾਂ ਕਿ ਲੋਕਾਂ ਨੂੰ ਇਹ ਵਾਲੀਆਂ ਸਰਵਿਸਿਜ਼ ਵੀ ਲੋਕਾਂ ਨੂੰ ਪਤਾ ਹੋਵੇਗਾ ਕਿ ਕਿਹੜੇ ਦਿਨ ਅੱਖਾਂ ਦਾ ਡਾਕਟਰ ਹੋਵੇਗਾ ਮੈਡੀਸਨ ਸਰਜਰੀ ਗਾਇਨੀ ਜਿਹੜੇ ਔਰਤਾਂ ਦੇ ਡਾਕਟਰ ਔਰ ਬੱਚਿਆਂ ਦੇ ਡਾਕਟਰ ਇਹ ਡੇਲੀ ਹੋਣਗੇ ਰੋਜ਼ ਹੋਣਗੇ لیکن ਜਿਹੜੇ ਅੱਖਾਂ ਵਾਲੇ ਹੋ ਗਏ ਜਾਂ ਚਬੜੀ ਵਾਲੇ ਹੋ ਗਏ ਜਾਂ ایਰਟੀ ਵਾਲੇ ਹੋ ਗਏ ਇਕੱਠੋ ਕਰ एडवांस ਸੇ ਵਿਰਕਰੇ ਆ ਕੇ ਉਹਨਾਂ ਦਾ ਰੋਸਟਰ ਬਣਾਵਾਂਗੇ ਤਾਂ ਕਿ ਲੋਕਾਂ ਨੂੰ ਹੋਰ ਬਿਹਤਰ ਸੂਰਤਾ ਮਿਲਣ ਔਰ ਜਿਹੜੇ ਸਰਕਾਰ ਜੋ ਪ੍ਰਾਲੇ ਕਰ ਰਹੀ ਹੈ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਸਾਡੇ ਨੈਸ਼ਨਲ ਕਮਿਊਨਿਟੀ ਸਾਹਿਬ ਨੇ ਜੋ ਕਿਹਾ ਕਿ ਲੋਕਾਂ ਨੂੰ ਜੜੀਆਂ ਹੈਗੀਆਂ ਬਹੁਤ ਵਧੀਆ ਸਵਾਵਾ ਦੇਣੀਆਂ ਮੈਨੇਜਡ ਐਂਡ ਫੰਡਡ ਬਾਈ ਦਾ ਕਮਨ ਉਸ ਅਸੀਂ ਔਨ ਟਰੈਕ ਹੈਗੇ ਆ ਇਹਨੂੰ ਹੋਰ ਐਕਸਟ੍ਰੀਟ ਕਰਾਂ 1000 ਡਾਕਟਰ ਸੀ ਹੋਰ ਜਿਹੜੀ ਉਹਨਾਂ ਦੀ ਪੋਸਟ ਜਿਹੜਾ ਹੈਗਾ ਉਹਨਾਂ ਦੀ ਅਨਾਨਸਮੈਂਟ ਦਿੱਤੀ ਆ ਪ੍ਰੋਸੈਸ ਸ਼ੁਰੂ ਹੋ ਗਈ ਆ ਜਦੋਂ 1000 ਡਾਕਟਰ ਹੋਰ ਜੁਆਇਨ ਕਰ ਜਾਣਗੇ ਹੋਰ ਸਾਡੀ ਜਿਹੜੀ ਬਿਜ਼ਨਸ ਖਾਦੀ ਹੋ ਜੇਗੀ ਸਟਾਫ ਨਰਸਸ ਹੋਰ ਭਰਤੀ ਕਰ ਰਹੇ ਆ ਉਹਦੀ ਵੀ ਸ਼ਾਰਟੇਜ ਆ ਗਈ ਆ ਪ੍ਰਾਪਰਟੀ ਬੇਚਣੇ ਔਰ ਖਰੀਦਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ